ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਆ ਜੀ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ, ਲਓ ਜੀ, ਆਪਾਂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ ਸਟਾਰਟ। ਅੱਜ ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਜਿਹੜਾ ਵੱਜ ਗਏ ਨੇ ਜੀ 4:15 ਦਾ ਟਾਈਮ ਹੋ ਗਿਆ। ਤੇ ਮੌਸਮ ਤਾਂ ਫਿਲਹਾਲ ਉਸੇ ਤਰ੍ਹਾਂ ਹੀ ਆ, ਕਿਣਮਣ ਜੀ ਹੋਈ ਜਾਂਦੀ ਆ। ਆਪਾਂ ਮੱਝਾਂ ਨੂੰ ਸੰਨੀ ਤੇ ਬੰਨ੍ਹਿਆ ਆਏ ਸੀਗੇ ਤੇ ਉਸ ਤੋਂ ਬਾਅਦ ਹੁਣ ਆਪਾਂ ਲੱਗੇ ਹਾਂ ਜੀ ਸਬਜ਼ੀ ਕੱਟਣ। ਠੀਕ ਹੈ ਜੀ, ਤੇ ਸਬਜ਼ੀ ਆਪਾਂ ਬਣਾਉਣੀ ਹੈਗੀ ਆ ਜੀ ਅੱਜ ਲੌਕੀ ਅੱਲਾ। ਤੇ ਹੁਣ ਮੈਂ ਕੱਟਦੀ ਹਾਂ ਬੈਠ ਕੇ ਸਬਜ਼ੀ। ਤੇ ਤੁਹਾਨੂੰ ਰਿਕੁਐਸਟ ਆ ਪਲੀਜ਼, ਜੇਕਰ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਜ ਦਾ ਵਲੌਗ ਐਂਡ ਤੱਕ ਜ਼ਰੂਰ ਦੇਖਿਓ। ਵਲੌਗ ਚੰਗਾ ਲੱਗਾ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵਲੌਗ ਕਿਵੇਂ ਲੱਗਦਾ ਹੁੰਦਾ। ਤੇ ਆਪਾਂ ਕੱਟਦੇ ਹਾਂ ਜੀ ਹੁਣ ਸਬਜ਼ੀ। ਲਓ ਜੀ, ਆਪਾਂ ਕੱਟ ਲਈਏ ਸਬਜ਼ੀ। ਤੇ ਸਬਜ਼ੀ ਨਾ ਮੈਂ ਅੰਦਰ ਬੈਠ ਕੇ ਕੱਟ ਰਹੀ ਹਾਂ ਕਿਉਂਕਿ ਬਾਹਰ ਨਾ ਮੀਂਹ ਜਿਹਾ ਤੇ ਗੁੰਮ ਜਿਹਾ ਹੋਇਆ ਪਿਆ। ਮੈਂ ਕਿਹਾ ਚੱਲ ਇੱਥੇ ਬੈਠ ਕੇ ਕੱਟ ਲੈਂਦੀ ਹਾਂ ਸਬਜ਼ੀ। ਫਟਾਫਟ ਸਬਜ਼ੀ ਕੱਟ ਕੇ ਤੇ ਸਬਜ਼ੀ ਨੂੰ ਆਪਾਂ ਤੜਕਾ ਲਗਾ ਕੇ ਫਿਰ ਆਪਣੇ ਜਿਹੜੇ ਪਸ਼ੂਆਂ ਦੇ ਕੰਮ ਕਾਰ ਨਿਬੇੜਾਂਗੇ, ਕਿਉਂਕਿ ਜਦੋਂ ਮੌਸਮ ਖਰਾਬ ਹੁੰਦਾ ਉਦੋਂ ਫਿਰ ਐਵੇਂ ਹੋ ਜਾਂਦਾ, ਕਾਹਲ ਜਿਹੀ ਹੁੰਦੀ ਹੋਵੇ ਤਾਂ ਉਦੋਂ ਫਟਾਫਟ ਕੰਮ ਨਿਬੇੜ ਲਈਏ। ਵੈਸੇ ਮੈਨੂੰ ਲੱਗਦਾ ਇਹ ਸਾਰੇ ਕਿਤੇ ਹੀ ਐਵੇਂ, ਇਹ ਤਾਂ ਮੌਸਮ 3 ਦਿਨ ਹੋ ਗਏ ਐਂ ਝੜੀ ਦਾ ਮੌਸਮ ਜਿਹਾ ਬਣਿਆ। ਬਸ ਕੱਲ੍ਹ ਸਵੇਰ ਦੇ ਟਾਈਮ 'ਤੇ ਜਿਵੇਂ ਮੌਸਮ ਠੀਕ ਸੀਗਾ, ਸਾਫ਼ ਸੀਗਾ, ਤੇ ਬਾਅਦ ਵਿੱਚ ਆ ਗਿਆ ਸੀਗਾ ਮੀਂਹ, 1 ਕੁ ਵਜੇ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਸ਼ਾਮ ਦੇ ਟਾਈਮ 'ਤੇ ਤਾਂ ਕਾਫੀ ਕੱਲ੍ਹ ਝਫੇੜਾ ਵੀ ਸੀਗਾ। ਲਓ ਜੀ, ਆਪਾਂ ਕੱਟ ਲਈਏ ਪਹਿਲਾਂ ਸਬਜ਼ੀ।
ਉਹ ਆਂਹਦਾ ਸਤਿ ਸ੍ਰੀ ਅਕਾਲ।
ਪੱਖਾ ਕਹਿੰਦਾ ਸਤਿ ਸ੍ਰੀ ਅਕਾਲ।
500 ਰੁਪਇਆ ਬਣਾਈ ਚੱਲੇ, ਕੋਈ ਫਾਇਦਾ ਕੀ, 1000 1200 ਦਾ ਹੋਣਾ।
ਤੇ ਹਾਂਜੀ, ਲਓ ਜੀ, ਆਪਾਂ ਸਬਜ਼ੀ ਵਗੈਰਾ ਕੱਟ ਕੇ ਸਾਰੀ ਤਿਆਰੀ ਕਰਕੇ ਰੱਖ ਲਈ ਸੀਗੀ। ਉਸ ਤੋਂ ਬਾਅਦ ਨੂਰ ਦੇ ਡੈਡੀ ਆ ਗਏ ਸੀਗੇ, ਇਹ ਪੱਖੇ ਲੈ ਕੇ ਆਏ ਸੀਗੇ ਨਵੇਂ। ਤੇ ਕਿਉਂਕਿ ਆਪਣੇ ਜਿਹੜੇ ਮੱਝਾਂ ਵਾਲੇ ਸੀਗੇ, ਮੱਝਾਂ 'ਤੇ ਲੱਗੇ ਹੋਏ ਸੀਗੇ ਪੱਖੇ, ਤੇ ਉਹਨਾਂ ਵਿੱਚੋਂ ਨਾ ਦੋ ਪੱਖੇ ਖੜ੍ਹ ਗਏ ਸੀਗੇ ਜਾਣੀ ਕਿ। ਤੇ ਫਿਰ ਉਹ ਨਾ ਪੱਖੇ ਪੁਰਾਣੇ ਸੀਗੇ, ਜਾਣੀ ਕਿ ਹੋ ਗਏ ਸੀਗੇ ਸਾਡੇ ਉਹ ਪੱਖੇ ਲੱਗਿਆਂ ਨੂੰ 8-9 ਸਾਲ।
ਅਤੇ ਫਿਰ ਉਹ ਪਤਾ ਨਹੀਂ ਰਾਤ ਅਚਾਨਕ ਹੀ ਉਹ ਜਾਣੀ ਕਿ ਖੜ੍ਹ ਗਏ ਅਤੇ ਚੱਲਣੋਂ ਹਟ ਗਏ। ਅਤੇ ਫਿਰ ਉਸ ਤੋਂ ਬਾਅਦ ਫਿਰ ਦੁਕਾਨ 'ਤੇ ਲੈ ਕੇ ਗਏ ਸੀਗੇ ਅਤੇ ਉਹ ਦੁਕਾਨ ਵਾਲੇ ਫਿਰ ਵੀਰੇ ਨੇ ਫੋਨ ਕਰਤਾ ਹੋਣਾ, ਇਹ ਖੇਤ ਹੀ ਸੀ, ਖੇਤੋਂ ਹੀ ਸਿੱਧਾ ਫਿਰ ਉੱਧਰ ਨੂੰ ਹੋ ਗਏ, ਜਾਣੀ ਕਿ ਵੀ ਨਵਾਂ ਪੱਖਾ ਲੈਣ। ਅਤੇ ਫਿਰ ਉਹ ਵੀਰੇ ਨੇ ਫੋਨ ਕਰਤਾ, ਕਹਿੰਦਾ ਕਿ ਪਤਾ ਨਹੀਂ ਸੜੇ ਆ ਵੀ ਹੈ ਨਾ। ਅਤੇ ਫਿਰ ਇਹਨਾਂ ਨੇ ਸੋਚਿਆ, ਕਹਿੰਦੇ ਕਿ 500 ਰੁਪਈਆ ਉਹਨਾਂ ਨੇ ਬਣਵਾਈ ਲੈ ਲੈਣੀ ਆ ਹੈ ਨਾ ਇੱਕ ਪੱਖੇ ਦੀ, 1000 ਰੁਪਈਆ ਦੋਨਾਂ ਪੱਖਿਆਂ 'ਤੇ ਲੱਗਣਾ, ਵੀ ਫਿਰ ਉਹਦੀ ਕੋਈ ਗਰੰਟੀ ਵੀ ਨਹੀਂ ਰਹਿਣੀ ਹੈਗੀ ਹੈ ਨਾ, ਕਿਉਂਕਿ ਬਹੁਤ ਟਾਈਮ ਦੇ ਹੈਗੇ, 8-9 ਸਾਲ ਹੋ ਗਏ ਹੈ ਨਾ। ਅਤੇ ਫਿਰ ਮੁੜ ਕੇ ਪਤਾ ਨਹੀਂ ਇਹਨਾਂ ਨੇ ਆਪ ਹੀ ਮਨ ਬਣਾਇਆ ਹੋਣਾ, ਫਿਰ ਨਵੇਂ ਪੱਖਾ ਨਵੇਂ ਲੈ ਆਏ ਦੋਨੋਂ ਪੱਖੇ। ਕਹਿੰਦੇ ਵੀ ਨਵੇਂ ਲਿਆ ਕੇ ਲਾ ਦਿੰਦੇ ਹਾਂ ਹੈ ਨਾ, ਨਾਲੇ ਆਏਂ ਆ ਵੀ ਨਵੇਂ ਦੀ ਹਵਾ ਵੀ ਜ਼ਿਆਦਾ, ਨਾਲੇ ਗਰੰਟੀ ਹੋ ਜਾਂਦੀ ਹੈ ਨਾ। ਫਿਰ ਇਹ ਪੱਖੇ ਲੈ ਕੇ ਆਏ ਸੀ ਨਵੇਂ ਅਤੇ ਉਸ ਤੋਂ ਬਾਅਦ ਫਿਰ ਮੈਂ ਆਖਿਆ ਵੀ ਚਲੋ ਹੈ ਨਾ ਟੰਗ ਹੀ ਦਿਓ ਪੱਖੇ, ਕਿਉਂਕਿ ਅੱਜ ਇੱਕ ਪੱਖਾ ਹੀ ਚੱਲਦਾ ਸੀਗਾ। ਅਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਪੱਖਾ ਲਾ ਦਿਓ ਪਹਿਲਾਂ, ਤੁਸੀਂ ਪੱਖਾ ਟੰਗ ਦਿਓ। ਫਿਰ ਮੈਂ ਪਹਿਲਾਂ ਪੱਖੇ ਟੰਗਾਉਣ ਲੱਗ ਗਈ ਨਾਲ, ਕਿਉਂਕਿ ਬਾਅਦ 'ਚ ਕੁਵੇਲਾ ਹੁੰਦਾ ਸੀਗਾ। ਅਤੇ ਉਸ ਤੋਂ ਬਾਅਦ ਹੁਣ ਆਪਾਂ ਲੱਗੇ ਹਾਂ ਜੀ ਸਬਜ਼ੀ ਨੂੰ ਤੜਕਾ ਲਗਾਉਣ। ਅਤੇ ਆਪਾਂ ਜਿਹੜਾ ਮਸਾਲਾ ਸੀਗਾ, ਜਾਣੀ ਕਿ ਲਸਣ, ਪਿਆਜ਼ ਅਤੇ ਹਰੀ ਮਿਰਚ ਅਤੇ ਆਪਾਂ ਕੁੰਡੇ ਦੇ ਵਿੱਚ ਕੁੱਟ ਲਿਆ ਸੀਗਾ। ਅਤੇ ਹੁਣ ਆਪਾਂ ਲੱਗੇ ਹਾਂ ਜੀ ਤੜਕਾ ਲਗਾਉਣ। ਅਤੇ ਆਪਾਂ ਤੜਕਾ ਜਿਵੇਂ ਆਪਾਂ ਬਣਾਉਣੀ ਸਬਜ਼ੀ ਅੱਲਾਂ ਦੀ, ਜਿਵੇਂ ਤੋਰੀਆਂ ਹੋ ਗਈਆਂ, ਅੱਲਾਂ ਹੋ ਗਈਆਂ, ਕੱਦੂ ਹੋ ਗਏ ਹੈ ਨਾ, ਇਹਨਾਂ ਨੂੰ ਆਪਾਂ ਜਿਹੜਾ ਤੜਕਾ ਲਗਾਉਂਦੇ ਹੁੰਦੇ ਹਾਂ ਜੀ, ਘਿਓ ਦਾ ਹੀ ਲਗਾਉਂਦੇ ਹੁੰਦੇ ਹਾਂ। ਅਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਘਿਓ ਆਪਣੇ ਘਰ ਦਾ ਹੋ ਜਾਂਦਾ, ਜਿਵੇਂ ਦੇਸੀ ਘਿਓ, ਅਤੇ ਆਪਾਂ ਘਿਓ ਦਾ ਤੜਕਾ ਹੀ ਲਗਾਉਂਦੇ ਹੁੰਦੇ ਹਾਂ। ਅਤੇ ਲਓ ਜੀ, ਆਪਣਾ ਜਿਹੜਾ ਘਿਓ ਸੀਗਾ ਉਹ ਗਰਮ ਹੋ ਗਿਆ। ਉਸ ਤੋਂ ਬਾਅਦ ਜੀਰਾ ਪਾਉਣ ਤੋਂ ਬਾਅਦ ਆਪਾਂ ਹੁਣ ਚੰਗੀ ਤਰ੍ਹਾਂ ਜਿਹੜਾ ਮਸਾਲਾ ਸੀਗਾ ਉਹ ਭੁੰਨ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਮਸਾਲਾ ਭੁੰਨਣ ਤੋਂ ਬਾਅਦ ਫਿਰ ਆਪਾਂ ਜਿਵੇਂ ਕੱਟੀਆਂ ਹੋਈਆਂ ਅੱਲਾਂ ਪਾ ਦਿਆਂਗੇ ਵਿੱਚ। ਅਤੇ ਲਓ ਜੀ, ਇੱਧਰ ਦੇਖੋ ਹੁਣ ਆਪਣਾ ਜਿਹੜਾ ਮਸਾਲਾ ਸੀਗਾ ਉਹ ਪੱਕ ਰਿਹਾ ਅਤੇ ਮਸਾਲਾ ਪੱਕ ਗਿਆ ਅਤੇ ਆਪਾਂ ਹੁਣ ਪਾ ਦਿੰਦੇ ਹਾਂ ਜੀ ਸਬਜ਼ੀ ਵਿੱਚ ਅਤੇ ਗੈਸ ਘੱਟ ਕਰਕੇ ਰੱਖ ਦਿੰਦੇ ਹਾਂ ਸਬਜ਼ੀ ਪੱਕਣ ਵਾਸਤੇ। ਅਤੇ ਬਾਕੀ ਅੱਜ ਮੈਂ ਸਾਰੇ ਭੈਣ ਭਰਾਵਾਂ ਨਾਲ ਨਾ ਇੱਕ ਗੱਲ ਸ਼ੇਅਰ ਕਰਨੀ ਸੀ। ਪਹਿਲਾਂ ਮੇਰਾ ਮਨ ਸੀਗਾ ਵੀ ਸ਼ਾਇਦ ਮੈਂ ਨਾ ਕਰਾਂ ਹੈ ਨਾ ਗੱਲ, ਪਰ ਫਿਰ ਕਦੇ ਮੇਰਾ ਮਨ ਕਰਦਾ ਸੀ ਨਹੀਂ, ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਦੀ ਹਾਂ, ਕਿਉਂਕਿ ਦੇਖੋ ਹੈ ਨਾ, ਮੈਂ ਨਾ ਜਿਵੇਂ ਸ਼ੋਰਟ ਵੀਡੀਓ ਜਿਹੜੀ ਪਾਈ ਸੀਗੀ, ਬਾਬਾ ਦੀਪ ਸਿੰਘ ਜੀ ਦੀ ਪਾਉਂਦੀ ਹੁੰਦੀ ਹਾਂ, ਕਿਸੇ ਘਟੀਆ ਇਨਸਾਨ ਨੇ ਉਹਦੇ ਉੱਪਰ ਗਲਤ ਕਮੈਂਟ ਕੀਤਾ। ਦੇਖੋ ਜੀ, ਬਾਬੇ ਦੀ ਫੋਟੋ ਦੇ ਉੱਪਰ, ਯਾਨੀ ਕਿ ਵੀਡੀਓ ਦੇ ਉੱਪਰ ਹੀ ਗਲਤ ਕਮੈਂਟ ਕੀਤਾ। ਅਤੇ ਮੇਰਾ ਨਾ ਹੁਣ ਮਨ ਵੀ ਕਰ ਰਿਹਾ ਸੀਗਾ ਮੈਂ ਵੀ ਸਕਰੀਨਸ਼ੋਟ ਲਾ ਦਿਆਂ। ਉਸ ਤੋਂ ਬਾਅਦ ਚਲੋ ਆਪਾਂ ਕਰਤਾ ਉਹਨੂੰ ਬਲੋਕ ਕਰਤਾ ਉਹਨੂੰ, ਬਟ ਮੈਂ ਸਕਰੀਨਸ਼ੋਟ ਲੈ ਰੱਖਿਆ। ਮੇਰਾ ਮਨ ਵੀ ਕਰਦਾ ਸੀਗਾ ਕਿ ਮੈਂ ਲਾ ਦਿਆਂ ਸਕਰੀਨਸ਼ੋਟ, ਪਰ ਫਿਰ ਮੇਰਾ ਮਨ ਕੀਤਾ ਕਿ ਨਹੀਂ, ਚਲੋ ਛੱਡੋ, ਕਿਉਂਕਿ ਨਾ ਘਟੀਆ ਇਨਸਾਨ ਹੈ ਨੇ ਜਿਹਨੇ ਕਮੈਂਟ ਕੀਤਾ ਸੀਗਾ ਹੈ ਨਾ, ਜੋਬਨ ਸਿੰਘ ਦੀ ID ਤੋਂ। ਦੇਖੋ ਜੀ, ਨਾਮ ਪਿੱਛੇ ਤਾਂ ਤੁਸੀਂ ਸਿੰਘ ਲਾ ਰਹੇ ਹੋ, ਤਾਂ ਤੁਸੀਂ ਗੁਰੂਆਂ ਦੀ ਪੋਸਟ ਜਾਂ ਵੀਡੀਓ ਦੇ ਉੱਪਰ ਤੁਸੀਂ ਗਲਤ ਕਮੈਂਟ ਕਰ ਰਹੇ ਹੋ। ਤਾਂ DP ਉਹਦੇ ਲੱਗੀ ਹੋਈ ਹੈ ਜੀ, DP ਉਹਨੇ ਲਾ ਰੱਖੀ ਹੈ ਮੋਦੀ ਦੀ, ਮੋਦੀ ਦੀ DP ਲੱਗੀ ਹੋਈ ਹੈ ਅਤੇ ਜੋਬਨ ਸਿੰਘ ਦੀ ਨਾਮ ਦੀ ID ਤੋਂ ਆ ਹੈ ਨਾ। ਅਤੇ ਉਹਨੇ ਗਲਤ ਕਮੈਂਟ ਕਰਿਆ ਸੀਗਾ ਬਾਬਾ ਦੀਪ ਸਿੰਘ ਜੀ ਦੀ ਫੋਟੋ ਦੇ ਉੱਪਰ।
ਮੈਂ ਸਕਰੀਨਸ਼ਾਟ ਲੈ ਕੇ ਲਾਉਣਾ ਚਾਹੁੰਦੀ ਸੀਗੀ, ਬਟ ਫਿਰ ਮੈਨੂੰ ਖੁਦ ਨੂੰ ਸ਼ਰਮ ਆਈ ਕਿ ਚਲੋ ਇਹ ਨੀਚ ਲੋਕ ਨੇ, ਹੈ ਨਾ, ਇਹਨਾਂ ਦੀ ਸੋਚ ਬਹੁਤ ਘਟੀਆ ਏ ਅਤੇ ਮੈਂ ਕਿਉਂ ਇਹਨਾਂ ਦੀ ਹੁਣ ਸਕਰੀਨਸ਼ਾਟ ਲਾਵਾਂ। ਬਟ ਮੇਰੇ ਕੋਲ ਸਕਰੀਨਸ਼ਾਟ ਹੈ, ਜੇਕਰ ਤੁਸੀਂ ਸਾਰੇ ਭੈਣ ਭਰਾ ਕਹੋਗੇ ਤਾਂ ਆਪਾਂ ਨੈਕਸਟ ਵਲੋਗ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਮੈਂ, ਠੀਕ ਹੈ ਜੀ। ਵੈਸੇ ਮੈਂ ਇਹਨੂੰ ਬਲੋਕ ਕਰ ਦਿੱਤਾ ਹੈਗਾ, ਪਰ ਮੈਂ ਕਹਿੰਦੀ ਹਾਂ ਵੀ ਤੁਸੀਂ ਹੈ ਨਾ ਬਾਬੇ, ਵੈਸੇ ਤਾਂ ਤੁਸੀਂ ਆਪਣੇ ਨਾਮ ਦੇ ਪਿੱਛੇ ਸਿੰਘ ਲਾ ਰਹੇ ਹੋ ਅਤੇ ਇੱਕ ਪਾਸੇ ਤੁਸੀਂ ਹੈ ਨਾ ਗਲਤ ਸੋਚ ਰੱਖਦੇ ਹੋ, ਕਿੱਦਾਂ ਦੇ ਇਨਸਾਨ ਹੋ ਤੁਸੀਂ, ਹੈ ਨਾ? ਕਿਉਂਕਿ ਤੁਹਾਡੇ ਘਰੇ ਮੰਨ ਕੇ ਚੱਲ ਜੇ ਕਿਸੇ ਆਪਾਂ ਧੀ ਭੈਣ ਨੂੰ ਗਲਤ ਬੋਲਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਕਿ ਤੁਹਾਡੇ ਘਰੇ ਧੀ ਭੈਣ ਹੈ ਨਹੀਂ, ਅਤੇ ਪਰ ਗੁਰੂ ਮਹਾਰਾਜ ਤਾਂ ਸਭ ਦੇ ਸਾਂਝੇ, ਤੁਸੀਂ ਗੁਰੂ ਨੂੰ ਹੀ ਤੁਸੀਂ ਗਲਤ ਕਹੀ ਜਾਂਦੇ, ਜਿਹਨੇ ਤੁਹਾਨੂੰ ਇਹ ਜ਼ਿੰਦਗੀ ਦਿੱਤੀ ਹੈ, ਤੁਹਾਨੂੰ ਸਰੀਰ ਦਿੱਤਾ ਹੈ, ਅਤੇ ਤੁਸੀਂ ਉਹਨੂੰ ਹੀ ਤੁਸੀਂ ਗਲਤ ਬੋਲ ਰਹੇ ਹੋ। ਅਤੇ ਲਓ ਜੀ, ਆਪਾਂ ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੈਂ ਰੋਟੀ ਬਣਾ ਲਈ ਅਤੇ ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦਾ ਮਾਰਨਿੰਗ ਦਾ ਟਾਈਮ ਅਤੇ ਆਪਾਂ ਲੱਗੇ ਹਾਂ ਵਿਹੜਾ ਸੁੰਬਰਨ, ਕਿਉਂਕਿ ਕਾਫੀ ਦਿਨਾਂ ਬਾਅਦ ਅੱਜ ਜਿਹੜਾ ਦਿਨ ਮੌਸਮ ਸਾਫ਼ ਹੋਇਆ ਕਿ ਜਾਣੀ ਕਿ ਮੀਂਹ ਨਹੀਂ ਹੈਗਾ, ਨਹੀਂ ਤਾਂ 3 ਦਿਨ ਹੋ ਗਏ ਸੀਗੇ ਲਗਾਤਾਰ ਹੀ ਮੀਂਹ ਚੱਲ ਰਿਹਾ ਸੀਗਾ। ਅਤੇ ਹਾਂਜੀ, ਲਓ ਜੀ, ਆਪਾਂ ਵਿਹੜਾ ਸੁੰਬਰਨ ਤੋਂ ਬਾਅਦ ਫਿਰ ਨਾਲ ਦੀ ਨਾਲ ਲੱਗ ਗਏ ਸੀ ਕੱਪੜੇ ਧੋਣ, ਕਿਉਂਕਿ ਕੱਪੜੇ ਕੱਲ੍ਹ ਵੀ ਨਹੀਂ ਧੋਤੇ ਗਏ ਸੀ, ਕੱਪੜੇ ਮੈਂ ਹੱਥੀਂ ਹੀ ਧੋਤੇ ਨੇ ਅਤੇ ਕੱਪੜੇ ਮੈਂ ਧੋ ਲਏ ਸੀਗੇ। ਬਸ ਹੁਣ ਮੈਂ ਸਾਬਣ ਕੱਢ ਰਹੀ ਹਾਂ, ਜਾਣੀ ਕਿ ਝੱਲ ਰਹੀ ਹਾਂ ਕੱਪੜਿਆਂ ਨੂੰ। ਅਤੇ ਕੱਪੜੇ ਧੋਣ ਤੋਂ ਬਾਅਦ ਫਿਰ ਬਸ ਮੈਂ ਕਰਨੀ ਸੀਗੀ ਅਰਸ਼ਨੂਰ ਦੇ ਸਕੂਲ ਜਾਣ ਦੀ ਤਿਆਰੀ, ਜਾਣੀ ਕਿ ਫਿਰ ਮੈਂ ਉਹਦੇ ਲਈ ਨਾਸ਼ਤਾ ਵਗੈਰਾ ਹੈ ਨਾ, ਸੋਰੀ, ਟਿਫਨ ਵਗੈਰਾ ਅਤੇ ਉਹਦਾ ਤਿਆਰ ਕਰਨਾ ਸੀਗਾ। ਅਤੇ ਹੁਣ ਅਸੀਂ ਵੀ ਥੋੜ੍ਹਾ ਜਿਹਾ ਆਪਣਾ ਖਾਣੇ ਦਾਣੇ ਦਾ ਟਾਈਮ ਜਿਹੜਾ ਚੇਂਜ ਕਰ ਲਿਆ, ਕਿਉਂਕਿ ਪਤਾ ਕੀ ਹੁੰਦਾ ਵੀ ਮੌਸਮ ਹੀ ਉਵੇਂ ਦਾ। ਪਹਿਲਾਂ ਜਿੱਦਾਂ ਹੁਣ ਮੀਂਹ ਸੀਗਾ ਪੈਂਦਾ ਰਿਹਾ, ਉਸ ਟਾਈਮ 'ਤੇ ਐਂ ਹੁੰਦਾ ਜਦੋਂ ਬਾਰਿਸ਼ ਹੁੰਦੀ ਸੀਗੀ ਹੋਰ ਕੋਈ ਕੰਮ ਨਹੀਂ ਨਿਬੜਦਾ ਸੀਗਾ ਤਾਂ ਰੋਟੀ ਜਲਦੀ ਖਾ ਲੈਂਦੇ ਸੀ, ਪਹਿਲਾਂ ਰੋਟੀ ਦਾ ਕੰਮ ਹੀ ਨਿਬੇੜ ਦਿੰਦੇ ਸੀਗੇ। ਅਤੇ ਹੁਣ ਫਿਰ ਉਵੇਂ ਆਦਤ ਜਿਹੀ ਹੁਣ ਪੈ ਗਈ। ਹੁਣ ਪਤਾ ਕੀ ਹੈ, ਫਿਰ ਐਂ ਹੁੰਦਾ ਵੀ ਨੂਰ ਦੇ ਡੈਡੀ ਕਹਿ ਦਿੰਦੇ ਆ ਵੀ ਮੈਂ ਵੀ ਖੇਤ ਜਾਣਾ ਹੁੰਦਾ, ਅਤੇ ਬਸ ਫਿਰ ਹੁਣ ਨਾ ਜਿਵੇਂ ਚਾਹ ਦੇ ਨਾਲ ਹੈ ਨਾ ਅਤੇ ਅਚਾਰ ਦੇ ਨਾਲ ਹੈ ਨਾ, ਵੀ ਅੰਬ ਦੇ ਅਚਾਰ ਦੇ ਨਾਲ ਪਰੌਂਠੇ ਬਹੁਤ ਸਵਾਦ ਲੱਗਦੇ ਆ ਹੈ ਨਾ, ਅਤੇ ਸਵੇਰੇ ਸਵੇਰੇ। ਅਤੇ ਹੁਣ ਮੈਂ ਜਾਣੀ ਕਿ ਕੱਪੜੇ ਧੋਣ ਤੋਂ ਬਾਅਦ ਅਤੇ ਫਿਰ ਬਸ ਆਪਦੇ ਨਾਸ਼ਤੇ ਦੀ ਤਿਆਰੀ ਕੀਤੀ, ਜਾਣੀ ਕਿ ਸਿੰਪਲ ਆਪਾਂ ਪਰੌਂਠੇ ਬਣਾਏ, ਨਾਲ ਹੈਗੀ ਮੱਖਣੀ ਸੀ ਅਤੇ ਅੰਬ ਦਾ ਅਚਾਰ, ਅਤੇ ਨਾਲ ਪੀਂਦੇ ਹਾਂ ਆਪਾਂ ਬੈਠ ਕੇ ਹੁਣ ਇੱਥੇ ਚਾਹ। ਅਤੇ ਹਾਂਜੀ, ਚਾਹ ਪੀ ਕੇ ਫਿਰ ਆਪਾਂ ਬਾਕੀ ਕੰਮ ਕਾਰ ਜਿਹੜੇ ਉਹ ਆਪਣੇ ਕਰਦੇ ਹਾਂ। ਅਤੇ ਅੱਜ ਦੇ ਵਲੋਗ the we and ਇੱਥੇ ਹੀ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਮੇਰਾ ਵਲੋਗ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਿਓ। ਅਤੇ ਠੀਕ ਆ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਜਲਦੀ ਅਗਲੇ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.